ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਭਾਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਹਾਨੂੰ ਇਹ ਭਾਗ ਜ਼ਰੂਰ ਪਸੰਦ ਆਵੇਗਾ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਲਦੇਵ ਨੇ ਉਮੇਸ਼ ਦਾ ਮੁਰਝਾਇਆ ਹੋਇਆ ਚਿਹਰਾ ਦੇਖ ਕੇ ਉਸ ਤੋਂ ਉਸ ਦੇ ਉਦਾਸ ਹੋਣ ਦੀ ਵਜ੍ਹਾ ਪੁੱਛੀ। ਉਮੇਸ਼ ਨੇ ਬਲਦੇਵ ਨੂੰ ਕਿਹਾ ਕਿ ਉਹ ਹੁਣ ਕੋਈ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦਾ। ਉਸ ਕੰਮ ਲਈ ਉਮੇਸ਼ ਨੂੰ ਦੋ ਲੱਖ ਰੁਪਏ ਦੀ ਜ਼ਰੂਰਤ ਆ। ਉਸ ਨੇ ਆਪਣੇ ਕੰਪਨੀ ਮਾਲਕ ਨਾਲ ਗੱਲ ਕੀਤੀ, ਪਰ ਇਸ ਵਾਰ ਤਾਂ ਉਸਨੇ ਵੀ ਮਨਾ ਕਰ ਦਿੱਤਾ। ਉਮੇਸ਼ ਹਾਲੇ ਬਲਦੇਵ ਨਾਲ ਗੱਲ ਕਰ ਹੀ ਰਿਹਾ ਸੀ ਕਿ ਇੰਨੇ ਨੂੰ ਉਹਨਾਂ ਦੇ ਘਰ ਉਹੀ ਬੇਅੰਤ ਨਾਈ ਆ ਗਿਆ, ਜਿਸ ਨੇ ਗੁਲਸ਼ਨ ਦਾ ਵਿਆਹ ਕਰਵਾਇਆ ਸੀ। ਇਸ ਵਾਰ ਬੇਅੰਤ ਉਮੇਸ਼ ਲਈ ਰਿਸ਼ਤਾ ਲੈ ਕੇ ਆਇਆ ਸੀ। ਅੱਜ ਬੇਅੰਤ ਦੇ ਨਾਲ ਕੁੜੀ ਦਾ ਬਾਪ, ਚਾਚਾ ਤੇ ਫੁੱਫੜ ਜੀ, ਇਹ ਤਿੰਨੋਂ ਜਣੇ ਉਮੇਸ਼ ਨੂੰ ਦੇਖਣ ਲਈ ਆਏ ਸਨ। ਉਹਨਾਂ ਨੂੰ ਉਮੇਸ਼ ਪਹਿਲੀ ਵਾਰ 'ਚ ਹੀ ਪਸੰਦ ਆ ਗਿਆ। ਉਹਨਾਂ ਨੇ ਉਮੇਸ਼ ਨੂੰ ਕੁਝ ਸਵਾਲ ਜਵਾਬ ਕੀਤੇ। ਕੁੜੀ ਵਾਲਿਆਂ ਨੂੰ ਉਮੇਸ਼ ਦੀ ਹਰ ਗੱਲ ਜਚ ਗਈ। ਹੁਣ ਵਾਰੀ ਉਮੇਸ਼ ਤੇ ਬਲਦੇਵ ਦੀ ਸੀ। ਕੁੜੀ ਵਾਲੇ ਜਾਂਦੇ ਹੋਏ ਕਹਿ ਗਏ ਕਿ ਦੋ ਦਿਨਾਂ ਬਾਅਦ ਮੁੰਡੇ ਵਾਲੇ ਆ ਕੇ ਕੁੜੀ ਤੇ ਕੁੜੀ ਦਾ ਘਰ-ਬਾਰ ਦੇਖ ਲੈ ਸਕਦੇ ਹਨ। ਦੋ ਦਿਨ ਬਾਅਦ ਉਮੇਸ਼, ਬਲਦੇਵ, ਸੰਜੀਵ, ਗੁਲਸ਼ਨ ਤੇ ਬੇਅੰਤ ਨਾਈ ਕੁੜੀ ਵਾਲਿਆਂ ਦੇ ਘਰ ਚਲੇ ਗਏ। ਬਲਦੇਵ ਤਾਂ ਸ਼ੁਰੂ ਤੋਂ ਹੀ ਕੋਈ ਵਰਤਵਰੇ ਵਾਲਾ ਰਿਸ਼ਤੇਦਾਰ ਚਾਹੁੰਦਾ ਸੀ। ਉਮੇਸ਼ ਦੇ ਪਰਿਵਾਰ ਨੂੰ ਵੀ ਕੁੜੀ ਪਹਿਲੀ ਵਾਰ 'ਚ ਪਸੰਦ ਆ ਗਈ। ਉਸ ਕੁੜੀ ਦਾ ਨਾਂ ਅਮਨੀ ਸੀ। ਸਾਰੀ ਗੱਲਬਾਤ ਹੋਣ ਤੋਂ ਬਾਅਦ ਉਮੇਸ਼ ਦਾ ਪਰਿਵਾਰ ਆਪਣੇ ਘਰ ਵਾਪਸ ਆ ਗਿਆ। ਰਿਸ਼ਤਾ ਪੱਕਾ ਹੋ ਗਿਆ ਸੀ। ਅਗਲੇ ਮਹੀਨੇ ਦੀ ਦਸ ਤਰੀਕ ਨੂੰ ਉਮੇਸ਼ ਤੇ ਅਮਨੀ ਦਾ ਵਿਆਹ ਤੈਅ ਹੋ ਗਿਆ ਸੀ। ਉਮੇਸ਼ ਦੇ ਪਰਿਵਾਰ 'ਚ ਸਾਰੇ ਜਣੇ ਖੁਸ਼ ਸਨ, ਬਸ ਇਕੱਲਾ ਸੰਜੀਵ ਹੀ ਦੁਖੀ ਸੀ। ਉਸ ਨੂੰ ਲੱਗਦਾ ਸੀ ਕਿ ਹੁਣ ਉਮੇਸ਼ ਦਾ ਧਿਆਨ ਆਪਣੇ ਵਿਆਹ ਵੱਲ ਹੋ ਗਿਆ ਤੇ ਸ਼ਾਇਦ ਉਸ ਦਾ ਪਲਾਨ ਫੇਲ ਹੋ ਗਿਆ। ਬਲਦੇਵ ਨੂੰ ਉਮੇਸ਼ ਦੇ ਵਿਆਹ ਦਾ ਬਹੁਤ ਚਾਅ ਸੀ। ਚਾਅ ਹੋਵੇ ਵੀ ਕਿਉਂ ਨਾ, ਮਸਾਂ ਤਾਂ ਘਰੇ ਕੋਈ ਰੋਟੀਆਂ ਬਣਾਉਣ ਵਾਲੀ, ਮਤਲਬ ਕਿ ਘਰ ਨੂੰ ਸੰਭਾਲਣ ਵਾਲੀ ਆ ਰਹੀ ਸੀ। ਚਾਅ ਦੇ ਨਾਲ ਨਾਲ ਬਲਦੇਵ ਨੂੰ ਇੱਕ ਫਿਕਰ ਵੀ ਅੰਦਰੋਂ ਅੰਦਰੇ ਖਾਈ ਜਾ ਰਿਹਾ ਸੀ। ਉਹ ਫਿਕਰ ਸੀ ਉਮੇਸ਼ ਦੇ ਵਿਆਹ ਦਾ ਖਰਚਾ ਤੇ ਉਸਦੇ ਨਵੇਂ ਕੰਮ ਲਈ ਦੋ ਲੱਖ ਦਾ ਇੰਤਜ਼ਾਮ ਕਰਨਾ। ਬਲਦੇਵ ਤੋਂ ਉਮੇਸ਼ ਨੇ ਪਹਿਲੀ ਵਾਰ ਤਾਂ ਕੋਈ ਚੀਜ਼ ਮੰਗੀ ਸੀ ਤੇ ਬਲਦੇਵ ਉਸ ਨੂੰ ਨਾਰਾਜ਼ ਨਹੀਂ ਸੀ ਕਰਨਾ ਚਾਹੁੰਦਾ। ਇਸ ਲਈ ਬਲਦੇਵ ਨੇ ਆਪਣਾ ਘਰ ਵੇਚਣ ਦਾ ਮਨ ਬਣਾ ਲਿਆ। ਉਧਰ ਅੱਜ ਗੁਲਸ਼ਨ ਦਾ ਸਕੂਲ 'ਚ ਪਹਿਲਾ ਦਿਨ ਸੀ। ਉਹ ਬੱਚਿਆਂ ਨੂੰ ਪੜ੍ਹਾ ਕੇ ਜਦੋਂ ਦੁਪਹਿਰ ਵੇਲੇ ਆਪਣੇ ਘਰ ਵਾਪਸ ਆ ਰਹੀ ਸੀ ਤਾਂ ਉਸਦੀ ਸਕੂਟਰੀ ਨਾਲ ਇੱਕ ਵੱਟਾ ਸਲਿੱਪ ਹੋ ਕੇ ਸਾਹਮਣੇ ਸ਼ੀਸ਼ਿਆਂ ਵਾਲੀ ਦੁਕਾਨ 'ਚ ਜਾ ਵੱਜਿਆ। ਪੱਥਰ ਦਾ ਟੁਕੜਾ ਇੰਨੇ ਜ਼ੋਰ ਦੀ ਸਲਿੱਪ ਹੋਇਆ ਸੀ ਕਿ ਉਹ ਸ਼ੀਸ਼ੇ ਨੂੰ ਤੋੜ ਕੇ ਸ਼ੋਰੂਮ ਦੇ ਅੰਦਰ ਪਈ ਦੋ ਲੱਖ ਸੱਤਰ ਹਜ਼ਾਰ ਦੀ ਮੂਰਤੀ ਵਿੱਚ ਜਾ ਵੱਜਿਆ।
ਮੂਰਤੀ ਬਹੁਤ ਨਾਜ਼ੁਕ ਜਿਹੀ ਸੀ ਤੇ ਉਹ ਟੁੱਟ ਕੇ ਜ਼ਮੀਨ ਤੇ ਬਿਖਰ ਗਈ। ਗੁਲਸ਼ਨ ਇਹ ਸਭ ਦੇਖ ਕੇ ਘਬਰਾ ਗਈ ਤੇ ਫਟਾਫਟ ਆਪਣੀ ਸਕੂਟਰੀ ਭਜਾ ਕੇ ਆਪਣੇ ਘਰ ਆ ਗਈ। ਗੁਲਸ਼ਨ ਨੇ ਆਪਣੇ ਸਹੁਰੇ ਘਰ ਆ ਕੇ ਚੁੱਪਚਾਪ ਸਕੂਟਰੀ ਅੰਦਰ ਖੜਾ ਦਿੱਤੀ ਤੇ ਆਪਣੇ ਘਰ ਦੇ ਕੰਮਕਾਜ 'ਚ ਬਿਜ਼ੀ ਹੋ ਗਈ। ਪੰਦਰਾਂ ਕੁ ਮਿੰਟਾਂ ਬਾਅਦ ਘਰ ਦੀ ਡੋਰਬੈਲ ਵੱਜੀ। ਗੁਲਸ਼ਨ ਡੋਰਬੈਲ ਦੀ ਆਵਾਜ਼ ਸੁਣ ਕੇ ਇੱਕਦਮ ਡਰ ਗਈ। ਉਸ ਨੂੰ ਲੱਗਿਆ ਕਿ ਸ਼ਾਇਦ ਉਸ ਸ਼ੋਰੂਮ ਦਾ ਮਾਲਕ ਆ ਗਿਆ, ਜਿਸ ਸ਼ੋਰੂਮ ਦਾ ਉਸ ਦੀ ਵਜ੍ਹਾ ਨਾਲ ਸ਼ੀਸ਼ਾ ਤੇ ਮੂਰਤੀ ਟੁੱਟੀ ਸੀ। ਗੁਲਸ਼ਨ ਨੇ ਹੌਸਲਾ ਜਿਹਾ ਕਰਕੇ ਕੰਬਦੇ ਹੋਏ ਹੱਥਾਂ ਨਾਲ ਦਰਵਾਜ਼ਾ ਖੋਲ੍ਹਿਆ। ਬਾਹਰ ਸੰਜੀਵ ਦੇ ਮਾਂ-ਬਾਪ ਖੜ੍ਹੇ ਸੀ, ਜੋ ਗੁਲਸ਼ਨ ਤੇ ਸੰਜੀਵ ਦੇ ਵਿਆਹ ਤੋਂ ਬਾਅਦ ਆਪਣੀ ਸੁੱਖ ਲਾਉਣ ਦੂਰ-ਦੂਰ ਦੇ ਧਾਰਮਿਕ ਸਥਾਨਾਂ ਤੇ ਗਏ ਹੋਏ ਸਨ। ਆਪਣੇ ਸੱਸ ਸਹੁਰੇ ਨੂੰ ਦੇਖ ਕੇ ਗੁਲਸ਼ਨ ਦੀ ਜਾਨ ਵਿੱਚ ਜਾਨ ਆ ਗਈ। ਗੁਲਸ਼ਨ ਘਰ ਵਿੱਚ ਇਕੱਲਾਪਨ ਜਿਹਾ ਮਹਿਸੂਸ ਕਰ ਰਹੀ ਸੀ, ਜੋ ਹੁਣ ਦੂਰ ਹੋਇਆ ਸੀ। ਉਧਰ ਬਲਦੇਵ ਨੇ ਘਰ ਵੇਚਣ ਦਾ ਮਨ ਬਣਾ ਲਿਆ ਸੀ। ਜਦੋਂ ਉਮੇਸ਼ ਨੂੰ ਆਪਣੇ ਘਰ ਵੇਚਣ ਦੀ ਗੱਲ ਪਤਾ ਲੱਗੀ ਤਾਂ ਉਸਨੇ ਆਪਣੇ ਪਾਪਾ ਨੂੰ ਅਜਿਹਾ ਨਾ ਕਰਨ ਲਈ ਕਿਹਾ। ਬਲਦੇਵ ਨੇ ਉਮੇਸ਼ ਨੂੰ ਆਪਣੇ ਕੋਲ ਬਿਠਾਇਆ, ਫਿਰ ਉਸ ਨੂੰ ਸਮਝਾਉਂਦੇ ਹੋਏ ਕਿਹਾ ਕਿ ਕੁਝ ਦਿਨ ਬਾਅਦ ਉਮੇਸ਼ ਦਾ ਵਿਆਹ ਵੀ ਕਰਨਾ, ਉਸ ਦੇ ਨਵੇਂ ਕੰਮ ਲਈ ਦੋ ਲੱਖ ਦਾ ਇੰਤਜ਼ਾਮ ਵੀ ਤਾਂ ਕਰਨਾ ਈ ਤੇ ਬਾਕੀ ਦੋ ਬੰਦਿਆਂ ਦੇ ਘਰ ਵਿੱਚ ਰਹਿਣ ਨਾਲ ਕੋਈ ਦਿੱਕਤ ਨਹੀਂ ਸੀ। ਹੁਣ ਜਦ ਘਰ ਵਿੱਚ ਨੂੰਹ ਆਏਗੀ ਤਾਂ ਉਸ ਲਈ ਪਤਾ ਨਹੀਂ ਕੀ ਕੀ ਸਮਾਨ ਨਵਾਂ ਲੈਣਾ ਪਏਗਾ, ਇਸ ਲਈ ਰੁਪਏ ਪੈਸੇ ਦੀ ਜ਼ਰੂਰਤ ਤਾਂ ਹੋਏਗੀ ਹੀ। ਉਮੇਸ਼ ਆਪਣੇ ਪਾਪਾ ਦੀ ਗੱਲ ਨਾਲ ਸਹਿਮਤ ਹੋ ਗਿਆ। ਸਭ ਤੋਂ ਪਹਿਲਾਂ ਤਾਂ ਉਮੇਸ਼ ਤੇ ਉਸਦੇ ਪਾਪਾ ਆਪਣੇ ਲਈ ਕਿਰਾਏ ਤੇ ਕਿਸੇ ਘਰ ਦਾ ਪਤਾ ਕਰਕੇ ਆਏ। ਸਾਰੀ ਗੱਲਬਾਤ ਹੋ ਗਈ ਸੀ। ਉਸ ਤੋਂ ਬਾਅਦ ਬਲਦੇਵ ਨੇ ਪ੍ਰਾਪਰਟੀ ਡੀਲਰ ਨੂੰ ਫੋਨ ਕਰ ਦਿੱਤਾ। ਅਗਲੇ ਡੇਢ ਘੰਟੇ ਦੇ ਬਾਅਦ ਉਹ ਦੋਵੇਂ ਪ੍ਰਾਪਰਟੀ ਡੀਲਰ ਬਲਦੇਵ ਦੇ ਘਰ ਆ ਗਏ। ਉਸ ਦਿਨ ਉਮੇਸ਼ ਵੀ ਘਰ ਹੀ ਸੀ। ਬਲਦੇਵ ਨੇ ਡੀਲਰ ਨੂੰ ਪੁੱਛਿਆ ਕਿ ਉਹ ਉਸਦੇ ਘਰ ਦਾ ਕੀ ਮੁੱਲ ਲਗਾ ਰਹੇ ਨੇ। ਡੀਲਰਾਂ ਨੇ ਪਹਿਲਾਂ ਬਲਦੇਵ ਨੂੰ ਆਪਣਾ ਰੇਟ ਦੱਸਣ ਲਈ ਕਿਹਾ। ਬਲਦੇਵ ਨੇ ਉਮੇਸ਼ ਨਾਲ ਸਾਈਡ ਹੋ ਕੇ ਸਲਾਹ ਕੀਤੀ ਤੇ ਵਾਪਸ ਡੀਲਰਾਂ ਨੂੰ ਆ ਕੇ ਪੱਚੀ ਲੱਖ ਰੁਪਏ ਕਹਿ ਦਿੱਤਾ। ਡੀਲਰਾਂ ਨੇ ਇੱਕ ਵਾਰ ਹੋਰ ਸੋਚਣ ਲਈ ਕਿਹਾ, ਪਰ ਬਲਦੇਵ ਨੇ ਕਿਹਾ ਕਿ ਉਹਨੇ ਬਹੁਤ ਸੋਚ ਸਮਝ ਕੇ ਮੁੱਲ ਕੱਢਿਆ। ਦੋਵੇਂ ਡੀਲਰ ਬਲਦੇਵ ਦੀ ਗੱਲ ਸੁਣ ਕੇ ਮੁਸਕਰਾਉਣ ਲੱਗ ਪਏ। ਉਹਨਾਂ ਚੋਂ ਇੱਕ ਡੀਲਰ ਨੇ ਬਲਦੇਵ ਨੂੰ ਕਿਹਾ ਕਿ ਤੁਸੀਂ ਸਾਡੀ ਪਾਰਟੀ ਨੂੰ ਇਸ ਘਰ ਦਾ ਰੇਟ ਪੈਂਤੀ ਲੱਖ ਰੁਪਈਆ ਕਹਿਣਾ ਹੈ। ਅਸੀਂ ਤੁਹਾਨੂੰ ਰਕਮ ਘੱਟ ਕਰਨ ਨੂੰ ਵਾਰ-ਵਾਰ ਕਹਾਂਗੇ। ਤੁਸੀਂ ਹੌਲੀ-ਹੌਲੀ ਰਕਮ ਘਟਾਉਂਦੇ ਹੋਏ ਤੀਹ ਲੱਖ ਤੇ ਲਿਆ ਕੇ ਰੁਕ ਜਾਣਾ। ਫਿਰ ਤੁਸੀਂ ਤੀਹ ਲੱਖ ਤੋਂ ਇੱਕ ਵੀ ਰੁਪਈਆ ਘੱਟ ਨਹੀਂ ਕਰਨਾ। ਆਖਿਰ ਅਸੀਂ ਥੱਕ ਹਾਰ ਕੇ ਤੀਹ ਲੱਖ ਤੇ ਡੀਲ ਫਾਈਨਲ ਕਰ ਦੇਣੀ ਆ। ਤੁਸੀਂ ਤਾਂ ਪੱਚੀ ਲੱਖ ਮੰਗਿਆ ਸੀ, ਪਰ ਅਸੀਂ ਤੁਹਾਨੂੰ ਸਾਢੇ ਸਤਾਈ ਲੱਖ ਦੇਵਾਂਗੇ ਤੇ ਬਾਕੀ ਬਚਿਆ ਢਾਈ ਲੱਖ ਸਾਡਾ ਕਮਿਸ਼ਨ ਹੋਵੇਗਾ। ਬਲਦੇਵ ਬੜੇ ਧਿਆਨ ਨਾਲ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਬਲਦੇਵ ਨੂੰ ਇਹ ਠੱਗੀ ਚੋਰੀ ਵਾਲਾ ਮਾਮਲਾ ਜਿਹਾ ਲੱਗਿਆ। ਉਸਨੇ ਪਹਿਲਾਂ ਤਾਂ ਮਨਾ ਕਰ ਦਿੱਤਾ, ਪਰ ਜਦ ਉਸ ਉਮੇਸ਼ ਨੇ ਹਾਮੀ ਭਰ ਦਿੱਤੀ ਤਾਂ ਬਲਦੇਵ ਵੀ ਰਾਜੀ ਹੋ ਗਿਆ।
ਡੀਲਰਾਂ ਨੇ ਆਪਣੀ ਪਾਰਟੀ ਬੁਲਾ ਲਈ। ਪਾਰਟੀ ਨੂੰ ਘਰ ਪਸੰਦ ਆ ਗਿਆ। ਹੁਣ ਅਗਲੇ ਦਿਨ ਤੇ ਚਲੀ ਗਈ ਗੱਲ, ਕਿਉਂਕਿ ਟਾਈਮ ਜ਼ਿਆਦਾ ਹੋਣ ਕਰਕੇ ਬੈਂਕ ਤੇ ਕਚਹਿਰੀਆਂ ਬੰਦ ਹੋ ਗਏ ਸਨ। ਬਲਦੇਵ ਅੱਜ ਬਹੁਤ ਖੁਸ਼ ਸੀ, ਕਿਉਂਕਿ ਬਹੁਤ ਲੰਬੇ ਸਮੇਂ ਬਾਅਦ ਉਸਦੇ ਘਰ ਖੁਸ਼ੀਆਂ ਆ ਰਹੀਆਂ ਸਨ। ਉਧਰ ਸ਼ਾਮ ਦੇ ਪੰਜ ਕੁ ਵਜੇ ਪੁਲਿਸ ਪਾਰਟੀ ਸੰਜੀਵ ਦੇ ਘਰ ਪਹੁੰਚ ਗਈ। ਉਸ ਵੇਲੇ ਸੰਜੀਵ ਦੇ ਮਾਂ-ਬਾਪ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਲਈ ਗਏ ਹੋਏ ਸਨ, ਪਰ ਸੰਜੀਵ ਘਰ ਆ ਗਿਆ ਸੀ। ਸੰਜੀਵ ਨੇ ਹੀ ਦਰਵਾਜ਼ਾ ਖੋਲ੍ਹਿਆ। ਬਾਹਰ ਪੁਲਿਸ ਦੇਖ ਕੇ ਸੰਜੀਵ ਘਬਰਾ ਗਿਆ। ਉਸ ਨੂੰ ਪੁਲਿਸ ਪਾਰਟੀ ਨੇ ਦੱਸਿਆ ਕਿ ਉਸ ਦੀ ਪਤਨੀ ਗੁਲਸ਼ਨ ਨੇ ਇੱਕ ਸ਼ੋਰੂਮ ਤੇ ਉਸ ਦੀ ਮੂਰਤੀ ਦਾ ਬਹੁਤ ਨੁਕਸਾਨ ਕਰ ਦਿੱਤਾ ਹੈ। ਸ਼ੋਰੂਮ ਦੇ ਮਾਲਕ ਨੇ ਗੁਲਸ਼ਨ ਦੇ ਖਿਲਾਫ ਰਿਪੋਰਟ ਲਿਖਵਾਈ ਆ। ਸ਼ੋਰੂਮ ਦੇ ਮਾਲਕ ਦੇ ਅਨੁਸਾਰ ਉਸ ਦਾ ਪੰਜ ਲੱਖ ਵੀਹ ਹਜ਼ਾਰ ਤੱਕ ਦਾ ਨੁਕਸਾਨ ਹੋਇਆ। ਇੰਨੇ ਨੂੰ ਗੁਲਸ਼ਨ ਵੀ ਬਾਹਰ ਆ ਗਈ। ਪੁਲਿਸ ਪਾਰਟੀ ਨੇ ਕੱਲ੍ਹ ਨੂੰ ਗੁਲਸ਼ਨ ਨੂੰ ਪੁਲਿਸ ਸਟੇਸ਼ਨ ਆਉਣ ਲਈ ਕਿਹਾ ਤੇ ਫਿਰ ਪੁਲਿਸ ਪਾਰਟੀ ਉੱਥੋਂ ਚਲੀ ਗਈ। ਪੁਲਿਸ ਪਾਰਟੀ ਦੇ ਚਲੇ ਜਾਣ ਤੋਂ ਬਾਅਦ ਸੰਜੀਵ ਨੇ ਗੁਲਸ਼ਨ ਨੂੰ ਗੁੱਸੇ 'ਚ ਸਾਰੀ ਗੱਲ ਪੁੱਛੀ। ਜਦ ਗੁਲਸ਼ਨ ਨੇ ਉਸ ਦਿਨ ਦੀ ਘਟਨਾ ਸੰਜੀਵ ਨੂੰ ਦੱਸੀ ਤਾਂ ਸੰਜੀਵ ਉਸ ਵਕਤ ਚੁੱਪ ਹੋ ਗਿਆ ਤੇ ਵਾਪਸ ਆਪਣੇ ਕਮਰੇ 'ਚ ਚਲਾ ਗਿਆ। ਗੁਲਸ਼ਨ ਵੀ ਆਪਣੇ ਘਰ ਦੇ ਕੰਮ 'ਚ ਬਿਜੀ ਹੋ ਗਈ। ਸੰਜੀਵ ਨੇ ਕਮਰੇ 'ਚੋਂ ਆਵਾਜ਼ ਦਿੰਦੇ ਹੋਏ ਗੁਲਸ਼ਨ ਨੂੰ ਕਿਹਾ ਕਿ ਉਹ ਕੱਲ੍ਹ ਨੂੰ ਸਕੂਲ ਨਾ ਜਾਵੇ, ਕਿਉਂਕਿ ਕੱਲ੍ਹ ਨੂੰ ਤਾਂ ਪੁਲਿਸ ਸਟੇਸ਼ਨ ਜਾਣਾ ਆ। ਸੰਜੀਵ ਦੀ ਗੱਲ ਸੁਣ ਕੇ ਗੁਲਸ਼ਨ ਨੇ ਕਿਹਾ ਕਿ ਕੱਲ੍ਹ ਨੂੰ ਉਸਦਾ ਸਕੂਲ ਵਿੱਚ ਦੂਸਰਾ ਦਿਨ ਆ ਤੇ ਦੂਸਰੇ ਦਿਨ ਹੀ ਸਕੂਲੋਂ ਛੁੱਟੀ ਸ਼ਾਇਦ ਹੀ ਮਿਲੇ। ਗੁਲਸ਼ਨ ਚਾਹੁੰਦੀ ਸੀ ਕਿ ਸੰਜੀਵ ਖੁਦ ਪੁਲਿਸ ਸਟੇਸ਼ਨ ਜਾ ਕੇ ਸਾਰੀ ਗੱਲਬਾਤ ਨਿਬੇੜ ਆਵੇ। ਗੁਲਸ਼ਨ ਦਾ ਮੰਨਣਾ ਸੀ ਕਿ ਨੂੰਹਾਂ ਧੀਆਂ ਥਾਣੇ ਜਾਂਦੀਆਂ ਚੰਗੀਆਂ ਥੋੜ੍ਹੀ ਲੱਗਦੀਆਂ। ਪਰ ਜਦ ਸੰਜੀਵ ਨਾ ਮੰਨਿਆ ਤਾਂ ਗੁਲਸ਼ਨ ਨੇ ਸਕੂਲ ਦੀ ਪ੍ਰਿੰਸੀਪਲ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ ਤੇ ਪ੍ਰਿੰਸੀਪਲ ਮੈਡਮ ਨੇ ਉਸ ਦੀ ਗੱਲ ਮੰਨ ਵੀ ਲਈ। ਉਧਰ ਦੂਜੇ ਪਾਸੇ ਸਵੇਰੇ ਨੌ ਕੁ ਵਜੇ ਦੋਵੇਂ ਡੀਲਰ ਆਪਣੇ ਨਾਲ ਖਰੀਦਦਾਰ ਪਾਰਟੀ ਨੂੰ ਲੈ ਕੇ ਆ ਗਏ। ਡੀਲਰਾਂ ਦੇ ਪਲਾਨ ਮੁਤਾਬਿਕ ਸੌਦਾ ਤੀਹ ਲੱਖ 'ਚ ਤੈਅ ਹੋ ਗਿਆ। ਖਰੀਦਦਾਰ ਪਾਰਟੀ ਨੇ ਤੀਹ ਲੱਖ ਰੁਪਈਆ ਬਲਦੇਵ ਦੇ ਬੈਂਕ ਅਕਾਊਂਟ ਵਿੱਚ ਰੈਫਰ ਕਰ ਦਿੱਤਾ। ਲਗਭਗ ਸਾਰੀ ਲਿਖਤ ਪੜਤ ਹੋ ਗਈ ਸੀ। ਦੁਪਹਿਰ ਦੇ ਬਾਰਾਂ ਕੁ ਵਜੇ ਨੂੰ ਸਾਰਾ ਕੰਮ ਨਿਬੜ ਗਿਆ ਸੀ। ਬਾਰਾਂ ਵਜੇ ਤੋਂ ਬਾਅਦ ਬਲਦੇਵ ਤੇ ਉਮੇਸ਼ ਨੇ ਆਪਣੇ ਘਰ ਦਾ ਸਮਾਨ ਚੁੱਕਿਆ ਤੇ ਕਿਰਾਏ ਦੇ ਘਰ 'ਚ ਚਲੇ ਗਏ। ਉਧਰ ਅੱਜ ਪੁਲਿਸ ਸਟੇਸ਼ਨ 'ਚ ਮੁੰਸ਼ੀ ਤੇ ਐਸ ਐਚ ਓ ਬਾਹਰ ਕਿਸੇ ਕੰਮ ਲਈ ਗਏ ਹੋਏ ਸਨ, ਇਸ ਲਈ ਸੰਤਰੀ ਨੇ ਗੁਲਸ਼ਨ ਤੇ ਸੰਜੀਵ ਨੂੰ ਸ਼ਾਮ ਚਾਰ ਵਜੇ ਦਾ ਟਾਈਮ ਦੇ ਦਿੱਤਾ। ਉਧਰ ਤਿੰਨ ਵਜੇ ਨੂੰ ਉਮੇਸ਼ ਤੇ ਬਲਦੇਵ ਨੇ ਆਪਣੇ ਨਵੇਂ ਕਿਰਾਏ ਦੇ ਘਰ 'ਚ ਸਾਰਾ ਸਮਾਨ ਰੱਖ ਲਿਆ ਸੀ। ਸਾਰੇ ਦਿਨ ਦੀ ਥਕਾਨ ਨਾਲ ਚੂਰ-ਚੂਰ ਹੋਏ ਪਿਓ ਪੁੱਤ ਬਿਸਤਰ ਤੇ ਡਿੱਗਦੇ ਹੀ ਸੋ ਗਏ। ਉਧਰ ਸਵਾ ਕੁ ਚਾਰ ਵਜੇ ਥਾਣਾ ਮੁਖੀ ਤੇ ਮੁੰਸ਼ੀ ਦੋਵੇਂ ਪੁਲਿਸ ਸਟੇਸ਼ਨ 'ਚ ਆ ਗਏ ਸਨ। ਸਵੇਰ ਦੇ ਪੁਲਿਸ ਸਟੇਸ਼ਨ ਦੇ ਗੇੜੇ ਕੱਢਦੇ ਸੰਜੀਵ ਤੇ ਗੁਲਸ਼ਨ ਨੂੰ ਹੁਣ ਥਾਣਾ ਮੁਖੀ ਨੂੰ ਦੇਖ ਕੇ ਥੋੜ੍ਹਾ ਸੁੱਖ ਦਾ ਸਾਹ ਆਇਆ ਸੀ। ਸੰਜੀਵ ਤੇ ਗੁਲਸ਼ਨ ਪੁਲਿਸ ਸਟੇਸ਼ਨ ਆਉਣ ਤੋਂ ਪਹਿਲਾਂ ਸ਼ੋਰੂਮ ਦੇ ਮਾਲਕ ਕੋਲ ਵੀ ਮਿਲਣ ਲਈ ਗਏ ਸਨ, ਪਰ ਸ਼ੋਰੂਮ ਦੇ ਮਾਲਕ ਨੇ ਉਹਨਾਂ ਨਾਲ ਗੱਲਬਾਤ ਕਰਨ ਤੋਂ ਸਾਫ਼ ਮਨਾ ਕਰ ਦਿੱਤਾ ਸੀ। ਸ਼ੋਰੂਮ ਦੇ ਮਾਲਕ ਦਾ ਕਹਿਣਾ ਸੀ ਕਿ ਉਹ ਸਾਰੀ ਗੱਲਬਾਤ ਪੁਲਿਸ ਸਟੇਸ਼ਨ 'ਚ ਹੀ ਕਰੇਗਾ।
ਹੁਣ ਸ਼ਾਮ ਦੇ ਪੰਜ ਵੱਜ ਗਏ ਸਨ। ਥਾਣਾ ਮੁਖੀ ਨੇ ਦੋਵੇਂ ਪਾਰਟੀਆਂ ਆਪਣੇ ਦਫ਼ਤਰ 'ਚ ਸੱਦ ਲਈਆਂ। ਥਾਣਾ ਮੁਖੀ ਨੇ ਪਹਿਲਾਂ ਸ਼ੋਰੂਮ ਦੇ ਮਾਲਕ ਨੂੰ ਆਪਣਾ ਪੱਖ ਰੱਖਣ ਲਈ ਕਿਹਾ। ਸ਼ੋਰੂਮ ਦੇ ਮਾਲਕ ਰਕੇਸ਼ ਵਰਮਾ ਨੇ ਗੁਲਸ਼ਨ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਇਹ ਲੜਕੀ ਕੱਲ੍ਹ ਦੁਪਹਿਰ ਦੇ ਸਮੇਂ ਮੇਰੇ ਸ਼ੋਰੂਮ ਦਾ ਸ਼ੀਸ਼ਾ ਤੇ ਮੂਰਤੀ ਤੋੜਨ ਤੋਂ ਬਾਅਦ ਆਪਣੀ ਸਕੂਟਰੀ ਭਜਾ ਕੇ ਲੈ ਗਈ। ਫਿਰ ਜਦ ਮੈਂ ਆਪਣੇ ਸੀ ਸੀ ਟੀ ਵੀ ਕੈਮਰੇ ਦੀ ਰਿਕਾਰਡਿੰਗ ਚੈੱਕ ਕੀਤੀ ਤਾਂ ਇਸ ਦੀ ਸਕੂਟਰੀ ਦਾ ਨੰਬਰ ਪਤਾ ਲੱਗਾ। ਫਿਰ ਮੈਂ ਇਸ ਦੀ ਰਿਪੋਰਟ ਪੁਲਿਸ ਸਟੇਸ਼ਨ 'ਚ ਕਰ ਦਿੱਤੀ। ਹੁਣ ਮੈਂ ਆਪਣੇ ਨੁਕਸਾਨ ਦੀ ਭਰਪਾਈ ਚਾਹੁੰਦਾ ਹਾਂ, ਜਿਸ ਦੀ ਕੁੱਲ ਰਕਮ ਪੰਜ ਲੱਖ ਵੀਹ ਹਜ਼ਾਰ ਰੁਪਏ ਆ। ਇੰਨਾ ਕਹਿ ਕੇ ਰਾਕੇਸ਼ ਵਰਮਾ ਚੁੱਪ ਹੋ ਗਿਆ। ਰਾਕੇਸ਼ ਵਰਮਾ ਦੀ ਗੱਲ ਸੁਣ ਕੇ ਗੁਲਸ਼ਨ ਨੇ ਕਿਹਾ ਕਿ ਮੂਰਤੀ ਤਾਂ ਦੋ ਲੱਖ ਸੱਤਰ ਹਜ਼ਾਰ ਦੀ ਆ। ਮੈਂ ਖੁਦ ਉਸ ਦੀ ਰੇਟ ਲਿਸਟ ਦੇਖ ਕੇ ਆਈ ਹਾਂ ਤੇ ਪੰਜਾਹ ਹਜ਼ਾਰ ਦਾ ਸ਼ੀਸ਼ਾ ਲਗਵਾ ਲਓ। ਦੋਵਾਂ ਦਾ ਮੁੱਲ ਜੋੜ ਕੇ ਵੀ ਪੰਜ ਲੱਖ ਨਹੀਂ ਬਣਦਾ। ਗੁਲਸ਼ਨ ਦੀ ਗੱਲ ਸੁਣ ਕੇ ਸ਼ੋਰੂਮ ਦਾ ਮਾਲਕ ਰਕੇਸ਼ ਵਰਮਾ ਬੋਲਿਆ, ਤੁਸੀਂ ਸਿਰਫ ਦੋਵੇਂ ਚੀਜ਼ਾਂ ਦੇ ਮੁੱਲ ਜੋੜ ਰਹੇ ਹੋ, ਪਰ ਇਸ ਨੂੰ ਲਿਆਉਣ ਤੇ ਜੋ ਖਰਚਾ ਆਇਆ, ਸ਼ੀਸ਼ਿਆਂ ਦੀ ਲੇਬਰ ਆਦਿ ਤੇ ਸਰਕਾਰ ਦੇ ਟੈਕਸ ਵਗੈਰਾ ਲਗਾ ਤੇ ਹੁਣ ਨਵੇਂ ਸ਼ੀਸ਼ੇ ਤੇ ਮੂਰਤੀ ਨੂੰ ਲਿਆਉਣ ਤੇ ਫਿੱਟ ਕਰਨ ਤੇ ਜੋ ਖਰਚਾ ਆਵੇਗਾ, ਇਹ ਸਾਰਾ ਵੀ ਉਸ ਰਕਮ ਦੇ ਵਿੱਚ ਜੋੜੋ। ਰਾਕੇਸ਼ ਦੀ ਗੱਲ ਸੁਣ ਕੇ ਗੁਲਸ਼ਨ ਤੌਰ-ਮੋਰ ਜਿਹੀ ਹੋ ਗਈ। ਉਸਨੇ ਰਾਕੇਸ਼ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਉਹ ਨਾ ਮੰਨਿਆ। ਆਖਿਰ ਥੱਕ ਹਾਰ ਕੇ ਗੁਲਸ਼ਨ ਨੇ ਸੰਜੀਵ ਵੱਲ ਨਜ਼ਰ ਘੁਮਾਈ, ਪਰ ਸੰਜੀਵ ਨੇ ਗੁਲਸ਼ਨ ਨੂੰ ਇੰਨੇ ਪੈਸੇ ਦੇਣ ਤੋਂ ਸਾਫ਼ ਮਨਾ ਕਰ ਦਿੱਤਾ। ਸੰਜੀਵ ਨੇ ਗੁਲਸ਼ਨ ਨੂੰ ਕਿਹਾ ਕਿ ਉਹ ਹੁਣ ਆਪਣੇ ਬਾਪ ਨੂੰ ਫੋਨ ਕਰਕੇ ਇੱਥੇ ਬੁਲਾਵੇ ਤੇ ਸ਼ੋਰੂਮ ਦੇ ਮਾਲਕ ਦੀ ਪੂਰੀ ਕੀਮਤ ਦੇ ਕੇ ਜਾਵੇ। ਇਹ ਕਹਿ ਕੇ ਸੰਜੀਵ ਉਸੇ ਵੇਲੇ ਗੁਲਸ਼ਨ ਨੂੰ ਇਕੱਲੀ ਨੂੰ ਪੁਲਿਸ ਸਟੇਸ਼ਨ ਛੱਡ ਕੇ ਚਲਾ ਗਿਆ। ਗੁਲਸ਼ਨ ਪੁਲਿਸ ਸਟੇਸ਼ਨ 'ਚ ਬੈਠੀ ਹੋਈ ਇੰਜ ਮਹਿਸੂਸ ਕਰ ਰਹੀ ਸੀ ਜਿਵੇਂ ਕੋਈ ਪਿੰਜਰੇ 'ਚ ਫਸਿਆ ਹੋਇਆ ਪਰਿੰਦਾ ਕਰਦਾ। ਉੱਤੋਂ ਦਿਨ ਵੀ ਢਲ ਰਿਹਾ ਸੀ। ਉੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਆ ਜਾ ਰਹੇ ਸਨ। ਗੁਲਸ਼ਨ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰੇ। ਇੰਨੇ ਨੂੰ ਉਸਦੀ ਨਜ਼ਰ ਇੱਕ ਨੌਜਵਾਨ ਸਿਪਾਹੀ ਮੁੰਡੇ ਤੇ ਪਈ। ਉਹ ਮੁੰਡਾ ਹਰ ਕਿਸੇ ਨਾਲ ਬੜੇ ਸਲੀਕੇ ਦੇ ਨਾਲ ਗੱਲਬਾਤ ਕਰ ਰਿਹਾ ਸੀ। ਗੁਲਸ਼ਨ ਨੇ ਉਸ ਨਾਲ ਗੱਲਬਾਤ ਕਰਨਾ ਸਹੀ ਸਮਝਿਆ। ਫਿਰ ਉਹ ਉਸ ਸਿਪਾਹੀ ਮੁੰਡੇ ਕੋਲ ਚਲੀ ਗਈ। ਗੁਲਸ਼ਨ ਨੇ ਭਰੀਆਂ ਅੱਖਾਂ ਨਾਲ ਉਸ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਦੱਸਿਆ ਕਿ ਉਸ ਨੂੰ ਪੁਲਿਸ ਸਟੇਸ਼ਨ ਬੁਲਾਇਆ ਗਿਆ ਸੀ, ਪਰ ਉਸ ਦਾ ਘਰਵਾਲਾ ਉਸ ਨੂੰ ਇਕੱਲੀ ਛੱਡ ਕੇ ਚਲਾ ਗਿਆ। ਹੁਣ ਉਸ ਦੇ ਸਮਝ ਨਹੀਂ ਆ ਰਿਹਾ ਕਿ ਉਹ ਕੀ ਕਰੇ। ਉਹ ਸਿਪਾਹੀ ਮੁੰਡਾ, ਜਿਸ ਦਾ ਨਾਮ ਗੁਰਕੀਰਤ ਸਿੰਘ ਸੀ, ਉਸਨੇ ਗੁਲਸ਼ਨ ਨੂੰ ਦਿਲਾਸਾ ਦਿੱਤਾ ਅਤੇ ਉਸਦੇ ਘਰਵਾਲੇ ਦਾ ਮੋਬਾਈਲ ਨੰਬਰ ਮੰਗਿਆ। ਗੁਲਸ਼ਨ ਨੇ ਕਿਹਾ ਕਿ ਉਹ ਨਹੀਂ ਆਵੇਗਾ। ਫਿਰ ਉਸ ਸਿਪਾਹੀ ਮੁੰਡੇ ਨੇ ਗੁਲਸ਼ਨ ਤੋਂ ਕਿਸੇ ਹੋਰ, ਜਿਵੇਂ ਸਹੁਰਾ ਪਰਿਵਾਰ ਜਾਂ ਪੇਕਿਆਂ ਚੋਂ ਕਿਸੇ ਦਾ ਮੋਬਾਈਲ ਨੰਬਰ ਮੰਗਿਆ।
ਨਰਵਸ ਹੋਈ ਗੁਲਸ਼ਨ ਆਪਣੇ ਪਾਪਾ ਤੇ ਭਰਾ ਨੂੰ ਤਾਂ ਭੁੱਲ ਹੀ ਗਈ ਸੀ। ਜਦ ਸਿਪਾਹੀ ਦੇ ਕਹਿਣ ਤੇ ਉਸ ਨੂੰ ਆਪਣੇ ਪੇਕੇ ਦੀ ਯਾਦ ਆਈ ਤਾਂ ਉਸਨੇ ਗੁਰਕੀਰਤ ਨੂੰ ਫਟਾਫਟ ਉਮੇਸ਼ ਦਾ ਮੋਬਾਈਲ ਨੰਬਰ ਦੱਸ ਦਿੱਤਾ। ਨੰਬਰ ਦੇਖ ਕੇ ਗੁਰਕੀਰਤ ਨੇ ਗੁਲਸ਼ਨ ਨੂੰ ਪੁੱਛਿਆ ਕਿ ਉਹ ਉਮੇਸ਼ ਨੂੰ ਕਿਵੇਂ ਜਾਣਦੇ ਆ। ਗੁਲਸ਼ਨ ਨੇ ਕਿਹਾ ਕਿ ਉਮੇਸ਼ ਉਸਦਾ ਸਕਾ ਭਰਾ। ਇਹ ਗੱਲ ਸੁਣ ਕੇ ਗੁਰਕੀਰਤ ਨੇ ਗੁਲਸ਼ਨ ਦਾ ਹੱਥ ਫੜ ਲਿਆ ਤੇ ਉਸ ਨੂੰ ਕਿਹਾ ਕਿ ਹੁਣ ਘਬਰਾਉਣ ਦੀ ਲੋੜ ਨਹੀਂ। ਗੁਲਸ਼ਨ ਨੂੰ ਗੁਰਕੀਰਤ ਨੇ ਦੱਸਿਆ ਕਿ ਮੈਂ ਤੇ ਉਮੇਸ਼ ਬਹੁਤ ਚੰਗੇ ਦੋਸਤ ਹਾਂ। ਉਮੇਸ਼ ਤਾਂ ਕਈ ਵਾਰ ਸਾਡੇ ਘਰ ਵੀ ਆਇਆ, ਪਰ ਸਰਕਾਰੀ ਡਿਊਟੀ ਕਰਕੇ ਮੈਥੋਂ ਹੀ ਕਦੇ ਤੁਹਾਡੇ ਘਰ ਨਹੀਂ ਆਇਆ ਗਿਆ। ਹੁਣ ਤੈਨੂੰ ਡਰਨ ਦੀ ਕੋਈ ਲੋੜ ਨਹੀਂ ਆ, ਕਿਉਂਕਿ ਤੇਰਾ ਦੂਸਰਾ ਭਰਾ ਤੇਰੇ ਕੋਲ ਹੀ ਆ। ਗੁਰਕੀਰਤ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਗੁਲਸ਼ਨ ਨੂੰ ਇੱਕ ਹੌਸਲਾ ਜਿਹਾ ਮਿਲ ਗਿਆ ਸੀ, ਪਰ ਉਸ ਦੇ ਦਿਲ ਵਿੱਚ ਇੱਕ ਡਰ ਵੀ ਸੀ। ਗੁਰਕੀਰਤ ਨੇ ਗੁਲਸ਼ਨ ਦਾ ਡਰ ਭਾਂਪ ਲਿਆ ਸੀ। ਉਸਨੇ ਆਪਣੇ ਮੋਬਾਈਲ ਤੋਂ ਉਮੇਸ਼ ਨੂੰ ਫੋਨ ਕਰ ਲਿਆ। ਜਦ ਉਮੇਸ਼ ਨੂੰ ਗੁਲਸ਼ਨ ਦੇ ਪੁਲਿਸ ਸਟੇਸ਼ਨ ਦਾ ਹੋਣ ਦਾ ਪਤਾ ਲੱਗਿਆ ਤਾਂ ਉਹ ਆਪਣੇ ਇੱਕ ਦੋਸਤ ਹੈਰੀ ਨੂੰ ਨਾਲ ਲੈ ਕੇ ਫਟਾਫਟ ਪੁਲਿਸ ਸਟੇਸ਼ਨ ਪਹੁੰਚ ਗਿਆ। ਕਾਫੀ ਸਮੇਂ ਤੋਂ ਇਕੱਲੇ ਬੈਠੇ ਗੁਲਸ਼ਨ ਨੇ ਜਦ ਉਮੇਸ਼ ਨੂੰ ਦੇਖਿਆ ਤਾਂ ਮਸਾਂ ਉਸ ਦੀ ਜਾਨ ਵਿੱਚ ਜਾਨ ਆਈ। ਫਿਰ ਗੁਲਸ਼ਨ ਨੇ ਉਮੇਸ਼ ਨੂੰ ਆਪਣੇ ਨਾਲ ਹੋਈ ਸਾਰੀ ਗੱਲ ਦੱਸੀ। ਉਮੇਸ਼, ਹੈਰੀ ਤੇ ਗੁਰਕੀਰਤ ਨੇ ਰਲ ਮਿਲ ਕੇ ਆਖਿਰ ਸ਼ੋਰੂਮ ਦੇ ਮਾਲਕ ਨੂੰ ਸਾਢੇ ਤਿੰਨ ਲੱਖ 'ਚ ਮਨਾ ਲਿਆ ਤੇ ਦੋ ਦਿਨ ਬਾਅਦ ਪੈਸੇ ਦੇਣ ਦਾ ਕਰਾਰ ਹੋ ਗਿਆ। ਉਮੇਸ਼ ਨੇ ਗੁਰਕੀਰਤ ਦਾ ਬਹੁਤ ਧੰਨਵਾਦ ਕੀਤਾ ਤੇ ਫਿਰ ਉਮੇਸ਼ ਤੇ ਹੈਰੀ ਦੋਵੇਂ ਜਣੇ ਗੁਲਸ਼ਨ ਨੂੰ ਆਪਣੇ ਨਾਲ ਲੈ ਕੇ ਆਪਣੇ ਪਿੰਡ ਚਲੇ ਗਏ। ਉਧਰ ਜਦੋਂ ਸ਼ਾਮ ਤੱਕ ਗੁਲਸ਼ਨ ਆਪਣੇ ਸਹੁਰੇ ਘਰ ਨਾ ਪਹੁੰਚੀ ਤਾਂ ਸੰਜੀਵ ਦੇ ਮਾਂ-ਬਾਪ ਨੇ ਸੰਜੀਵ ਤੋਂ ਗੁਲਸ਼ਨ ਬਾਰੇ ਪੁੱਛਿਆ ਤਾਂ ਸੰਜੀਵ ਨੇ ਝੂਠਾ ਬਹਾਨਾ ਬਣਾ ਕੇ ਕਹਿ ਦਿੱਤਾ ਕਿ ਗੁਲਸ਼ਨ ਤਾਂ ਉਸ ਨਾਲ ਲੜ ਕੇ ਆਪਣੇ ਪੇਕੇ ਘਰ ਚਲੀ ਗਈ। ਸੰਜੀਵ ਦੀਆਂ ਗੱਲਾਂ ਸੁਣ ਕੇ ਉਸਦੇ ਮਾਂ-ਪਿਓ ਨੂੰ ਥੋੜ੍ਹਾ ਜਿਹਾ ਉਸ 'ਤੇ ਸ਼ੱਕ ਹੋ ਗਿਆ। ਜਦ ਸੰਜੀਵ ਨਹਾਉਣ ਲਈ ਵਾਸ਼ਰੂਮ 'ਚ ਗਿਆ ਤਾਂ ਉਸਦੇ ਪਿਤਾ ਨੇ ਫਟਾਫਟ ਉਸਦਾ ਮੋਬਾਈਲ ਚੱਕ ਕੇ ਉਮੇਸ਼ ਨੂੰ ਫੋਨ ਲਗਾ ਲਿਆ। ਉਧਰ ਜਦੋਂ ਉਮੇਸ਼ ਨੇ ਸੰਜੀਵ ਦਾ ਨੰਬਰ ਦੇਖਿਆ ਤਾਂ ਉਸਨੇ ਗੁੱਸੇ 'ਚ ਫੋਨ ਕੱਟ ਦਿੱਤਾ। ਉਮੇਸ਼ ਨੂੰ ਲੱਗਿਆ ਸੀ ਕਿ ਜਿਵੇਂ ਸੰਜੀਵ ਉਸਨੂੰ ਫੋਨ ਕਰ ਰਿਹਾ ਹੈ। ਉਧਰ ਦੂਜੇ ਪਾਸੇ ਸੰਜੀਵ ਦੇ ਮਾਂ-ਬਾਪ ਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਸੰਜੀਵ ਤੇ ਗੁਲਸ਼ਨ ਦੀ ਲੜਾਈ ਹੋਈ ਆ, ਇਸ ਕਰਕੇ ਤਾਂ ਗੁਲਸ਼ਨ ਨੇ ਗੁੱਸੇ 'ਚ ਸੰਜੀਵ ਦਾ ਫੋਨ ਕੱਟ ਦਿੱਤਾ ਸੀ। ਜਦ ਬਲਦੇਵ ਨੇ ਆਪਣੀ ਧੀ ਰਾਣੀ ਦੀ ਅਜਿਹੀ ਹੱਡਬੀਤੀ ਸੁਣੀ ਤਾਂ ਉਸ ਦੀਆਂ ਅੱਖਾਂ 'ਚ ਪਾਣੀ ਆ ਗਿਆ। ਇਹ ਸਭ ਦੇਖ ਕੇ ਉਮੇਸ਼ ਨੇ ਬਲਦੇਵ ਨੂੰ ਕਿਹਾ ਕਿ ਹੁਣ ਵੀ ਕਹਿ ਦੋ ਕਿ ਰੱਬ ਜੋ ਕਰਦਾ ਚੰਗਾ ਹੀ ਕਰਦਾ। ਇੰਨੀ ਗੱਲ ਕਹਿ ਕੇ ਉਮੇਸ਼ ਅੱਜ ਫੇਰ ਉੱਪਰ ਵੱਲ ਨੂੰ ਮੂੰਹ ਕਰਕੇ ਘੂਰੀਆਂ ਵੱਟਣ ਲੱਗ ਪਿਆ। ਉਮੇਸ਼ ਨੇ ਬਲਦੇਵ ਨੂੰ ਕਹਿ ਦਿੱਤਾ ਸੀ ਕਿ ਹੁਣ ਉਹ ਦੁਬਾਰਾ ਗੁਲਸ਼ਨ ਨੂੰ ਉਸ ਸੰਜੀਵ ਦੇ ਘਰ ਨਹੀਂ ਭੇਜੇਗਾ। ਬਲਦੇਵ ਨੇ ਉਮੇਸ਼ ਨੂੰ ਸਮਝਾਉਂਦੇ ਹੋਏ ਕਿਹਾ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ।
ਗੁਲਸ਼ਨ ਤੇ ਸੰਜੀਵ ਦੋਵੇਂ ਪਤੀ ਪਤਨੀ ਹਨ। ਉਹਨਾਂ ਦਾ ਵਿਆਹ ਹੋਇਆ। ਆਪਣਾ ਫਰਜ਼ ਆਪਣੀ ਕੁੜੀ ਦਾ ਘਰ ਵਸਾਉਣ ਦਾ, ਨਾ ਕਿ ਉਜਾੜਨ ਦਾ। ਬਲਦੇਵ ਨੇ ਕਿਹਾ ਕਿ ਉਸਨੇ ਗੁਲਸ਼ਨ ਦਾ ਰਿਸ਼ਤਾ ਸੰਜੀਵ ਨੂੰ ਦੇਖ ਕੇ ਨਹੀਂ, ਬਲਕਿ ਸੰਜੀਵ ਦੇ ਮਾਂ-ਬਾਪ ਨੂੰ ਦੇਖ ਕੇ ਕੀਤਾ ਸੀ। ਬਲਦੇਵ ਨੇ ਕਿਹਾ ਕਿ ਉਹ ਇੱਕ ਵਾਰ ਆਪਣੇ ਨਾਲ ਪਿੰਡ ਦੇ ਦੋ ਚਾਰ ਸਿਆਣੇ ਬੰਦੇ ਲਿਜਾ ਕੇ ਸੰਜੀਵ ਦੇ ਮਾਂ-ਬਾਪ ਨਾਲ ਗੱਲ ਜ਼ਰੂਰ ਕਰੇਗਾ। ਜੇ ਫੇਰ ਵੀ ਕੋਈ ਹੱਲ ਨਾ ਹੋਇਆ ਤਾਂ ਉਮੇਸ਼ ਜੋ ਚਾਹੇ ਮਰਜ਼ੀ ਕਰ ਲਵੇ। ਅਗਲੇ ਦਿਨ ਬਲਦੇਵ ਆਪਣੇ ਨਾਲ ਬੇਅੰਤ, ਵਿਚੋਲੇ ਤੇ ਪਿੰਡ ਦੇ ਤਿੰਨ ਚਾਰ ਪੰਚਾਂ ਨੂੰ ਲੈ ਕੇ ਸੰਜੀਵ ਦੇ ਘਰ ਚਲਾ ਗਿਆ। ਉਸ ਸਮੇਂ ਸੰਜੀਵ ਡਿਊਟੀ ਤੇ ਗਿਆ ਹੋਇਆ ਸੀ। ਸੰਜੀਵ ਦੇ ਮਾਂ-ਬਾਪ ਬਲਦੇਵ ਤੇ ਉਸਦੇ ਨਾਲ ਆਏ ਚਾਰ ਲੋਕਾਂ ਨੂੰ ਦੇਖ ਕੇ ਹੈਰਾਨ ਜਿਹੇ ਹੋ ਗਏ। ਸੰਜੀਵ ਦੀ ਮਾਂ ਬਲਦੇਵ ਹੋਰਾਂ ਵਾਸਤੇ ਚਾਹ ਪਾਣੀ ਲੈਣ ਲਈ ਸੋਫੇ ਤੋਂ ਉੱਠੀ ਤਾਂ ਬਲਦੇਵ ਨੇ ਦੋਵੇਂ ਹੱਥ ਜੋੜ ਕੇ ਉਸ ਨੂੰ ਰੋਕ ਲਿਆ ਤੇ ਦੁਬਾਰਾ ਸੋਫੇ ਤੇ ਬੈਠਣ ਦੀ ਬੇਨਤੀ ਕੀਤੀ। ਸੰਜੀਵ ਦੀ ਮਾਂ ਬਲਦੇਵ ਦੀ ਗੱਲ ਸੁਣ ਕੇ ਵਾਪਸ ਬੈਠ ਗਈ। ਬਲਦੇਵ ਨੇ ਹੱਥ ਜੋੜ ਕੇ ਗੱਲ ਸ਼ੁਰੂ ਕੀਤੀ। ਉਸਨੇ ਸੰਜੀਵ ਦੇ ਮਾਂ-ਬਾਪ ਤੋਂ ਆਪਣਾ ਤੇ ਆਪਣੀ ਧੀ ਦਾ ਕਸੂਰ ਪੁੱਛਿਆ। ਜਦ ਗੱਲ ਸੰਜੀਵ ਦੇ ਮਾਂ-ਬਾਪ ਦੇ ਸਮਝ ਨਾ ਆਈ ਤਾਂ ਸਾਰੀ ਗੱਲ ਬੇਅੰਤ ਨਾਈ ਨੇ ਪੂਰੀ ਡਿਟੇਲ ਨਾਲ ਸਮਝਾਈ। ਬੇਅੰਤ ਨਾਈ ਤੋਸ਼ ਆਪਣੇ ਪੁੱਤ ਦੀ ਕਰਤੂਤ ਸੁਣ ਕੇ ਸੰਜੀਵ ਦੇ ਮਾਂ-ਬਾਪ ਸ਼ਰਮਿੰਦਾ ਜਿਹੇ ਹੋ ਗਏ। ਇੰਨੇ ਨੂੰ ਸੰਜੀਵ ਵੀ ਆ ਗਿਆ। ਬੇਅੰਤ ਨਾਈ ਨੇ ਸੰਜੀਵ ਨੂੰ ਆਉਂਦੇ ਨੂੰ ਹੀ ਖਰੀਆਂ ਖਰੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਬਲਦੇਵ, ਬੇਅੰਤ ਤੇ ਪੰਚ ਇੱਕੋ ਹੀ ਗੱਲ ਸੰਜੀਵ ਤੋਂ ਵਾਰ-ਵਾਰ ਪੁੱਛ ਰਹੇ ਹਨ ਕਿ ਸੰਜੀਵ ਪੁਲਿਸ ਸਟੇਸ਼ਨ 'ਚ ਗੁਲਸ਼ਨ ਨੂੰ ਇਕੱਲੀ ਕਿਉਂ ਤੇ ਕਿਸ ਦੇ ਸਹਾਰੇ ਛੱਡ ਕੇ ਗਿਆ ਸੀ। ਇਹੀ ਗੱਲ ਦਾ ਜਵਾਬ ਜਾਣਨ ਲਈ ਸੰਜੀਵ ਦੇ ਮਾਂ-ਬਾਪ ਵੀ ਕਾਹਲੇ ਸਨ। ਆਖਿਰ ਸੰਜੀਵ ਨੇ ਆਪਣੀ ਚੁੱਪੀ ਤੋੜਦੇ ਹੋਏ ਕਿਹਾ ਕਿ ਮੈਂ ਵੀ ਇੱਕ ਪੁਲਿਸ ਵਾਲਾ ਤੇ ਉਸ ਪੁਲਿਸ ਸਟੇਸ਼ਨ ਦੇ ਸਾਰੇ ਪੁਲਿਸ ਵਾਲੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਸਨ। ਜੇ ਉਹਨਾਂ ਪੁਲਿਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਕਿ ਗੁਲਸ਼ਨ ਮੇਰੀ ਪਤਨੀ ਆ ਤੇ ਉਹਦੇ ਤੇ ਪਰਚਾ ਹੋ ਰਿਹਾ ਤਾਂ ਉਹ ਮੈਨੂੰ ਕਈ ਤਰ੍ਹਾਂ ਦੇ ਮਜ਼ਾਕ ਕਰਦੇ ਜੋ ਮੈਥੋਂ ਕਦੇ ਵੀ ਨਹੀਂ ਸਹੇ ਜਾਣੇ ਸੀ। ਇਸ ਲਈ ਮੈਂ ਉਸ ਸਮੇਂ ਚੁੱਪਚਾਪ ਪੁਲਿਸ ਸਟੇਸ਼ਨ 'ਚੋਂ ਖਿਸਕਣਾ ਹੀ ਚੰਗਾ ਸਮਝਿਆ। ਮੈਂ ਗੁਲਸ਼ਨ ਨੂੰ ਵੀ ਆਪਣੇ ਨਾਲ ਲਿਆਉਣਾ ਚਾਹੁੰਦਾ ਸੀ, ਪਰ ਪੁਲਿਸ ਨੇ ਉਸ ਨੂੰ ਬਿਨਾਂ ਗੱਲਬਾਤ ਕੀਤਿਆਂ ਆਉਣ ਨਹੀਂ ਸੀ ਦੇਣਾ। ਇਸ ਲਈ ਮੈਂ ਇਕੱਲਾ ਹੀ ਘਰ ਆ ਗਿਆ। ਸੰਜੀਵ ਦੀ ਗੱਲ ਸੁਣ ਕੇ ਬਲਦੇਵ ਪਹਿਲੀ ਵਾਰ ਉਸ ਤੇ ਖਿਝਿਆ ਸੀ। ਬਲਦੇਵ ਨੇ ਸੰਜੀਵ ਨੂੰ ਕਿਹਾ ਕਿ ਜੇਕਰ ਸੰਜੀਵ ਨੂੰ ਗੁਲਸ਼ਨ ਦੇ ਸਾਥ ਤੋਂ ਇੰਨੀ ਹੀ ਸ਼ਰਮ ਆਉਂਦੀ ਆ ਤਾਂ ਉਹ ਪਹਿਲਾਂ ਹੀ ਇਸ ਰਿਸ਼ਤੇ ਨੂੰ ਮਨ੍ਹਾ ਕਰ ਦਿੰਦਾ ਤੇ ਜੇ ਹੁਣ ਵੀ ਉਹ ਚਾਹੇ ਤਾਂ ਮਨ੍ਹਾ ਕਰ ਦੇਵੇ। ਬਲਦੇਵ ਦੀ ਗੱਲ ਸੁਣ ਕੇ ਸੰਜੀਵ ਨੇ ਬਲਦੇਵ ਨੂੰ ਕਹਿ ਹੀ ਦਿੱਤਾ ਕਿ ਉਸ ਨੂੰ ਤਾਂ ਗੁਲਸ਼ਨ ਸ਼ੁਰੂ ਤੋਂ ਹੀ ਪਸੰਦ ਨਹੀਂ ਸੀ। ਇਹ ਰਿਸ਼ਤਾ ਤਾਂ ਉਸ ਦੇ ਮਾਂ-ਪਿਓ ਨੇ ਉਸ ਦੀ ਮਰਜ਼ੀ ਦੇ ਖਿਲਾਫ ਕੀਤਾ ਸੀ। ਸੰਜੀਵ ਨੇ ਦੱਸਿਆ ਕਿ ਉਹ ਤਾਂ ਕਿਸੇ ਕਿਰਨ ਨਾਮ ਦੀ ਕੁੜੀ ਨੂੰ ਪਸੰਦ ਕਰਦਾ ਸੀ ਤੇ ਉਸ ਨਾਲ ਹੀ ਵਿਆਹ ਕਰਵਾਉਣਾ ਚਾਹੁੰਦਾ ਸੀ। ਸੰਜੀਵ ਨੇ ਕਿਹਾ ਕਿ ਹੁਣ ਵੀ ਕੁਝ ਨਹੀਂ ਵਿਗੜਿਆ, ਜੇ ਗੁਲਸ਼ਨ ਉਸ ਤੋਂ ਤਲਾਕ ਲੈ ਲਵੇ ਤਾਂ ਉਹ ਗੁਲਸ਼ਨ ਨੂੰ ਵੀਹ ਲੱਖ ਰੁਪਏ ਵੀ ਦੇ ਦੇਵੇਗਾ ਤੇ ਕਿਰਨ ਦੇ ਨਾਲ ਦੂਜਾ ਵਿਆਹ ਕਰਵਾ ਲਵੇਗਾ।
ਸੰਜੀਵ ਦੇ ਮੂੰਹੋਂ ਆਪਣੀ ਧੀ ਦੀ ਬੇਇੱਜ਼ਤੀ ਸੁਣ ਕੇ ਬਲਦੇਵ ਹੋਰ ਵੀ ਖਿਝ ਗਿਆ। ਉਸਨੇ ਇੱਕ ਥੱਪੜ ਬੜੀ ਜ਼ੋਰ ਦੇ ਨਾਲ ਸੰਜੀਵ ਦੇ ਸੱਜੇ ਗੱਲ੍ਹ ਤੇ ਖਿੱਚ ਕੇ ਮਾਰਿਆ ਤੇ ਸੰਜੀਵ ਨੂੰ ਕੋਰਟ 'ਚ ਮਿਲਣ ਦੀ ਧਮਕੀ ਦੇ ਕੇ ਵਾਪਸ ਆਪਣੇ ਪਿੰਡ ਨੂੰ ਤੁਰ ਪਿਆ। ਬਲਦੇਵ ਦੀ ਗੱਲ ਸੁਣ ਕੇ ਸੰਜੀਵ ਦੇ ਪਿਓ ਨੇ ਸੰਜੀਵ ਨੂੰ ਆਪਣੇ ਘਰੋਂ ਕੱਢ ਦਿੱਤਾ। ਸੰਜੀਵ ਦਾ ਬਾਪੂ ਇੱਕ ਰਿਟਾਇਰ ਫੌਜੀ ਸੀ ਜੋ ਆਪਣੀ ਜ਼ੁਬਾਨ ਤੇ ਅਸੂਲਾਂ ਦਾ ਪੱਕਾ ਸੀ। ਉਸਨੇ ਸੰਜੀਵ ਨੂੰ ਕਹਿ ਦਿੱਤਾ ਸੀ ਕਿ ਜੇਕਰ ਗੁਲਸ਼ਨ ਇਸ ਘਰ ਵਿੱਚ ਵਾਪਸ ਨਾ ਆਈ ਤਾਂ ਸੰਜੀਵ ਨੂੰ ਵੀ ਇਸ ਘਰ ਵਿੱਚ ਆਉਣ ਦੀ ਕੋਈ ਲੋੜ ਨਹੀਂ। ਉਸ ਦਿਨ ਬਲਦੇਵ ਤੇ ਉਸ ਦੇ ਨਾਲ ਆਏ ਬੰਦੇ ਸੰਜੀਵ ਦੇ ਮਾਂ-ਬਾਪ ਨਾਲ ਗੱਲ ਕਰਕੇ ਵਾਪਸ ਆਪਣੇ ਪਿੰਡ ਚਲੇ ਗਏ ਸਨ। ਉਹਨਾਂ ਦੇ ਜਾਣ ਤੋਂ ਬਾਅਦ ਸੰਜੀਵ ਵੀ ਗੁੱਸੇ 'ਚ ਆਪਣੇ ਘਰੋਂ ਬਾਹਰ ਨਿਕਲ ਗਿਆ। ਘਰ ਆ ਕੇ ਬਲਦੇਵ ਤੇ ਉਮੇਸ਼ ਨੇ ਗੁਲਸ਼ਨ ਨੂੰ ਸਾਰੀ ਗੱਲਬਾਤ ਦੱਸੀ। ਉਮੇਸ਼ ਨੇ ਕਿਹਾ ਕਿ ਹੁਣ ਗੁਲਸ਼ਨ ਦਾ ਜੇ ਦਿਲ ਕਰਦਾ ਤਾਂ ਉਹ ਆਪਣੇ ਸਹੁਰੇ ਘਰ ਜਾ ਸਕਦੀ ਆ ਤੇ ਜੇ ਦਿਲ ਸੰਜੀਵ ਨਾਲ ਰਹਿਣ ਨੂੰ ਨਹੀਂ ਕਰਦਾ ਤਾਂ ਉਹ ਤਲਾਕ ਵੀ ਲੈ ਸਕਦੀ ਆ। ਉਮੇਸ਼ ਦੇ ਕਹਿਣ ਦਾ ਮਤਲਬ ਸੀ ਕਿ ਉਹ ਹਰ ਫੈਸਲੇ ਵਿੱਚ ਆਪਣੀ ਭੈਣ ਦੇ ਨਾਲ ਸਹਿਮਤ ਸੀ। ਇਹ ਕਹਿ ਕੇ ਉਮੇਸ਼ ਘਰੋਂ ਬਾਹਰ ਚਲਾ ਗਿਆ। ਉਮੇਸ਼ ਨੂੰ ਉਸ ਦੀਆਂ ਗੁਆਂਢਣਾਂ ਨੇ ਇਹ ਕਹਿ ਕੇ ਬਹੁਤ ਰੋਕਿਆ ਸੀ ਕਿ ਉਮੇਸ਼ ਨੂੰ ਹੁਣ ਕੁਝ ਦਿਨ ਲਈ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਉਹਨਾਂ ਨੇ ਦੱਸਿਆ ਕਿ ਵਿਆਹ ਵਾਲੇ ਮੁੰਡੇ ਦਾ ਵਿਆਹ ਵਾਲੇ ਦਿਨਾਂ 'ਚ ਘਰੋਂ ਬਾਹਰ ਜਾਣਾ ਅਸ਼ੁਭ ਹੁੰਦਾ, ਪਰ ਉਮੇਸ਼ ਨੇ ਕਿਸੇ ਦੀ ਗੱਲ ਨਾ ਸੁਣੀ ਤੇ ਬਾਜ਼ਾਰ ਨੂੰ ਚਲਾ ਗਿਆ। ਇੱਕ ਗੁਆਂਢਣ ਨੇ ਉਮੇਸ਼ ਦੇ ਘਰ ਜਾ ਕੇ ਗੁਲਸ਼ਨ ਨੂੰ ਵੀ ਕਿਹਾ ਕਿ ਉਮੇਸ਼ ਦੇ ਵਿਆਹ ਦੇ ਦਿਨ ਨੇੜੇ ਹਨ, ਇਸ ਕਰਕੇ ਉਸ ਨੂੰ ਘਰੋਂ ਬਾਹਰ ਨਾ ਜਾਣ ਦਿਆ ਕਰੋ। ਗੁਲਸ਼ਨ ਨੇ ਆਪਣੀ ਗੁਆਂਢਣ ਨੂੰ ਕਿਹਾ ਕਿ ਉਹਨਾਂ ਦਾ ਟੱਬਰ ਅਜਿਹੇ ਵਹਿਮਾਂ ਭਰਮਾਂ ਤੇ ਵਿਸ਼ਵਾਸ ਨਹੀਂ ਕਰਦਾ। ਹਲੇ ਗੁਲਸ਼ਨ ਤੇ ਉਸਦੀ ਗੁਆਂਢਣ ਗੱਲਾਂ ਕਰ ਹੀ ਰਹੀਆਂ ਸਨ ਕਿ ਇੰਨੇ ਨੂੰ ਬਲਦੇਵ ਦੇ ਫੋਨ ਤੇ ਇੱਕ ਰਿੰਗ ਸੁਣਾਈ ਦਿੱਤੀ। ਬਲਦੇਵ ਨੀਂਦ 'ਚ ਘੂਕ ਸੁੱਤਾ ਪਿਆ। ਧੰਨਵਾਦ ਦੋਸਤੋ। ਇਹ ਭਾਗ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਅਗਲੇ ਭਾਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।